ਜਨਮ ਜਨਮ ਦੀ ਲੱਗੀ ਹੈ ਪਿਆਸ ਮੈਨੂੰ, ਪਾਵਨ ਅੰਮ੍ਰਿਤ ਦੀ ਆਬਸ਼ਾਰ ਲਿਖ ਦੇ। ਮੇਰੇ ਹਰ ਇੱਕ ਰੋਮ ਰੋਮ ਅੰਦਰ ਗੁਰੂ ਪੰਥ ਦਾ ਸਦਾ ਸਤਕਾਰ ਲਿਖ ਦੇ। ਰੱਖੀਂ ਦੂਰ ਮਨਮਤ ਤੋਂ ਸਦਾ ਸਤਿਗੁਰ, ਰੱਖੀਂ ਦੂਰ ਮਨਮਤ ਤੋਂ ਸਦਾ ਸਤਿਗੁਰ, ਗੁਰਮਤ ਦਾ ਕੇਵਲ ਸ਼ਿੰਗਾਰ ਲਿਖ ਦੇ। ਜਨਮ ਜਨਮ ਲਈ ਮੇਰੇ ਮੁਕੱਦਰਾਂ ਤੇ ਪਾਉਂਟਾ ਸਾਹਿਬ ਦਾ ਕਵੀ ਦਰਬਾਰ ਲਿਖ ਦੇ। ਰੱਖੀਂ ਦੂਰ ਮਨਮਤ ਤੋਂ ਸਦਾ ਸਤਿਗੁਰ, ਗੁਰਮਤ ਦਾ ਕੇਵਲ ਸ਼ਿੰਗਾਰ ਲਿਖ ਦੇ। ਜਨਮ ਜਨਮ ਲਈ ਮੇਰੇ ਮੁਕੱਦਰਾਂ ਤੇ ਪਾਉਂਟਾ ਸਾਹਿਬ ਦਾ ਕਵੀ ਦਰਬਾਰ ਲਿਖ ਦੇ। ਤੇ ਵੈਸੇ ਤਾਂ ਖਿੜਦੀਆਂ ਕਈ ਰੁੱਤਾਂ, ਰੁੱਤ ਸ਼ਿਰੋਮਣੀ ਬਸੰਤ ਬਹਾਰ ਇੱਕੋ। ਵੈਸੇ ਤਾਂ ਖਿੜਦੀਆਂ ਕਈ ਰੁੱਤਾਂ, ਰੁੱਤ ਸ਼ਿਰੋਮਣੀ ਬਸੰਤ ਬਹਾਰ ਇੱਕੋ। ਫੁੱਲ ਵੱਖ ਵੱਖ ਰੰਗਾਂ ਦੇ ਚੁਣੋ ਬੇਸ਼ੱਕ, ਐ ਪਰ ਬਣਦਾ ਫੁੱਲਾਂ ਦਾ ਹਾਰ ਇੱਕੋ। ਤੇ ਵੇਖੇ ਜੱਗ ਵਿੱਚ ਕਈ ਦਰਬਾਰ ਲੱਗੇ, ਪਾਉਂਟਾ ਸਾਹਿਬ ਦਾ ਕਵੀ ਦਰਬਾਰ ਇੱਕੋ। ਹੁੰਦੇ ਦੁਨੀਆ ਵਿੱਚ ਲੱਖਾਂ ਵਪਾਰ ਤੱਕੇ, ਸੱਚੇ ਸੌਦੇ ਦਾ ਹੋਇਆ ਵਪਾਰ ਇੱਕੋ। ਹੁੰਦੇ ਦੁਨੀਆ ਵਿੱਚ ਲੱਖਾਂ ਵਪਾਰ ਤੱਕੇ, ਸੱਚੇ ਸੌਦੇ ਦਾ ਹੋਇਆ ਵਪਾਰ ਇੱਕੋ। ਜਿਸ ਵੇਲੇ ਮੈਂ ਚਾਨਣ ਨੂੰ ਤੱਕਦਾ ਹਾਂ, ਜਿਸ ਵੇਲੇ ਮੈਂ ਚਾਨਣ ਨੂੰ ਤੱਕਦਾ ਹਾਂ, ਲਾਟੂ ਵੱਖ ਵੱਖ ਉਹਨਾਂ ਦੀ ਲੋ ਇੱਕੋ। ਮੇਰਾ ਪੰਥ ਹੈ ਖਿੜਿਆ ਬਾਗ ਬਿਜਲੀ, ਫੁੱਲ ਵੱਖ ਵੱਖ ਹੈ ਪਰ ਖੁਸ਼ਬੂ ਇੱਕੋ। ਜਿਸ ਵੇਲੇ ਮੈਂ ਚਾਨਣ ਨੂੰ ਤੱਕਦਾ, ਲਾਟੂ ਵੱਖ ਵੱਖ ਉਹਨਾਂ ਦੀ ਲੋ ਇੱਕੋ। ਮੇਰਾ ਪੰਥ ਹੈ ਖਿੜਿਆ ਬਾਗ ਬਿਜਲੀ, ਫੁੱਲ ਵੱਖ ਵੱਖ ਹੈ ਪਰ ਖੁਸ਼ਬੂ ਇੱਕੋ। ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਇਹ ਅੱਖਰ ਹੁਣ ਬਿਆਨ ਕਰਨ ਲੱਗਾ। ਈਮਾਨਦਾਰ ਤੇ ਨੇਕ ਬੰਦਿਆਂ ਨੂੰ ਉਜੜਨ ਦਾ ਫਰਮਾਨ ਸੁਣਾਇਆ। ਨੇਕ ਬੰਦੇ ਜਿੱਥੇ ਵੀ ਜਾਣਗੇ, ਨੇਕੀ ਫੈਲਾਣਗੇ। ਤੇ ਮਹਾਰਾਜ ਨੇ ਕਿਹਾ ਸੀ ਉਜੜ ਜਾਓ। ਈਮਾਨਦਾਰ ਤੇ ਨੇਕ ਬੰਦਿਆਂ ਨੂੰ ਉਜੜਨ ਦਾ ਫਰਮਾਨ ਸੁਣਾਇਆ, ਭੈੜੇ ਤੇ ਬਦਕਾਰਾਂ ਨੂੰ ਵਸਦੇ ਰਹੋ ਗੁਰਾਂ ਫਰਮਾਇਆ। ਈਮਾਨਦਾਰ ਤੇ ਨੇਕ ਬੰਦਿਆਂ ਨੂੰ ਉਜੜਨ ਦਾ ਫਰਮਾਨ ਸੁਣਾਇਆ, ਭੈੜੇ ਤੇ ਬਦਕਾਰਾਂ ਨੂੰ ਵਸਦੇ ਰਹੋ ਗੁਰਾਂ ਫਰਮਾਇਆ। ਉਸ ਦੀਆਂ ਡੂੰਘੀਆਂ ਰਮਜ਼ਾਂ ਦਾ ਗਿਆਨ ਵਿਰਲਿਆਂ ਪਾਇਆ। ਉਸ ਦੀਆਂ ਡੂੰਘੀਆਂ ਰਮਜ਼ਾਂ ਦਾ ਗਿਆਨ ਵਿਰਲਿਆਂ ਪਾਇਆ। ਖੱਤਰੀ ਬ੍ਰਾਹਮਣ ਸੂਦ ਵੈਸ਼ ਲਈ ਬਰਾਬਰਤਾ ਦਾ ਸਬਕ ਸਿਖਾਇਆ। ਧੰਨ ਗੁਰੂ ਨਾਨਕ ਦੀ ਬਖਸ਼ਿਸ਼ ਸੀ, ਨੀਚ ਊਚ ਦਾ ਭੇਦ ਮਿਟਾਇਆ। ਬਿਜਲੀ ਸੌ ਸੌ ਵੇਰੀਂ ਸਦਕੇ, ਜਿਸ ਨੇ ਸਿਦਕ ਦਾ ਪਾਠ ਪੜ੍ਹਾਇਆ। ਆਖਰੀ ਬੰਦ। ਸਾ ਧਰਤ ਭਈ ਹਰਿਆਵਲੀ, ਜਿੱਥੇ ਗੁਰਾਂ ਨੇ ਆਸਣ ਲਾਇਆ। ਸਾ ਧਰਤ ਭਈ ਹਰਿਆਵਲੀ, ਜਿੱਥੇ ਗੁਰਾਂ ਨੇ ਆਸਣ ਲਾਇਆ। ਸੇ ਜੰਤ ਭਏ ਹਰਿਆਵਲੇ, ਜਿਨ੍ਹਾਂ ਰੱਜ ਰੱਜ ਦਰਸ਼ਨ ਪਾਇਆ। ਅਸੀਂ ਜ਼ਿਕਰ ਕਰਦੇ ਹਾਂ, ਪਰ ਉਹ ਧੰਨ ਸਨ ਜਿਨ੍ਹਾਂ ਨੇ ਸਾਖਸ਼ਾਤ ਦਰਸ਼ਨ ਕੀਤੇ ਮਹਾਰਾਜ ਦੇ। ਸਾ ਧਰਤ ਭਈ ਹਰਿਆਵਲੀ, ਜਿੱਥੇ ਗੁਰਾਂ ਨੇ ਆਸਣ ਲਾਇਆ। ਸੇ ਜੰਤ ਭਏ ਹਰਿਆਵਲੇ, ਜਿਨ੍ਹਾਂ ਰੱਜ ਰੱਜ ਦਰਸ਼ਨ ਪਾਇਆ। ਉਹ ਕਦੀ ਨਰਕ ਵਿੱਚ ਨਹੀਂ ਜਾਂਦੇ, ਉਹ ਕਦੀ ਨਰਕ ਵਿੱਚ ਨਹੀਂ ਜਾਂਦੇ ਜਿਨ੍ਹਾਂ ਗੁਰੂ ਦਾ ਮੰਤਰ ਕਮਾਇਆ। ਉਹ ਵਾਲੀ ਬਣ ਗਏ ਸੱਚਖੰਡ ਦੇ ਜਿਨ੍ਹਾਂ ਧੰਨ ਧੰਨ ਆਖ ਸੁਣਾਇਆ। ਤੇ ਉਹੀਓ ਸਿੱਖ ਗੁਰੂ ਨਾਨਕ ਦਾ, ਭਲਕੇ ਉੱਠ ਜਿਸ ਨਾਮ ਧਿਆਇਆ। ਆਖਰੀ ਪੰਕਤੀਆਂ ਦੋ। ਉਹੀਓ ਸਿੱਖ ਗੁਰੂ ਨਾਨਕ ਦਾ, ਭਲਕੇ ਉੱਠ ਜਿਸ ਨਾਮ ਧਿਆਇਆ। ਗਰੀਬ ਨਵਾਜ ਗੁਰੂ ਨਾਨਕ ਨੇ ਭਾਈ ਲਾਲੋ ਨੂੰ ਗਲੇ ਲਗਾਇਆ, ਭਾਈ ਲਾਲੋ ਨੂੰ ਗਲੇ ਲਗਾਇਆ, ਭਾਈ ਲਾਲੋ ਨੂੰ ਗਲੇ ਲਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।